ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ Mandeep ਕੌਰ। ਮੈਂ ਤੁਹਾਡੇ ਵਾਸਤੇ ਅੱਜ ਲੈ ਕੇ ਆਈ ਹਾਂ ਗਲੇ ਨੂੰ ਰੇਵ ਟਾਕੀ ਲਾਉਣ ਦਾ ਤਰੀਕਾ। ਇਹ ਆਪਾਂ ਗਲਾ ਜਿਵੇਂ ਕਟਿੰਗ ਕਰਕੇ ਬੈਕ ਸਾਈਡ ਬਣਾਉਂਦੇ ਆ ਤਾਂ ਉੱਪਰ ਰੇਵ ਟਾਕੀ ਲਾਈ ਦੀ ਹੈ। ਗਲੇ ਨੂੰ ਨੀਚੇ ਵਾਲੀ ਸਾਈਡ ਰੱਖਣਾ ਵਾ ਕਮੀਜ਼ ਨੂੰ ਤੇ ਰੇਵ ਟਾਕੀ ਉੱਪਰਲੀ ਸਾਈਡ ਰੱਖਣੀ ਆ। ਗਲੇ ਨੂੰ ਥੋੜ੍ਹਾ ਥੋੜ੍ਹਾ ਖਿੱਚਣਾ ਵਾ ਆਪਾਂ, ਜਿਹੜਾ ਕਮੀਜ਼ ਆ ਉਹਨੂੰ ਥੋੜ੍ਹਾ ਜਿਹਾ ਖਿੱਚ ਕੇ ਤੇ ਰੇਵ ਟਾਕੀ ਨੂੰ ਥੋੜ੍ਹਾ ਜਿਹਾ ਢਿੱਲਾ ਢਿੱਲਾ ਰੱਖ ਕੇ ਲਗਾਉਣਾ ਵਾ। ਇਹਦੇ ਨਾਲ ਇਹ ਵਲ ਨਹੀਂ ਪੈਂਦੇ ਗੇ। ਆਮ ਜਿੰਨੀਆਂ ਵੀ ਭੈਣਾਂ ਉਹ ਸਾਰੀਆਂ ਕਹਿੰਦੀਆਂ ਜਦੋਂ ਤਰਪਾਈ ਕਰੀਦੀ ਆ ਫਿਰ ਉਹਦੇ ਵਿੱਚ ਨਾ ਵਲ ਪੈ ਜਾਂਦੇ ਆ, ਵੀ ਵਲ ਪੈਣ ਦਾ ਕੀ ਤਰੀਕਾ, ਵੀ ਕਾਹਤੋਂ ਪੈਂਦੇ ਆ। ਇਹਦਾ ਬਸ ਇਹੀ ਮੇਨ ਰੀਜ਼ਨ ਹੁੰਦਾ ਵਾ, ਜਿਹੜਾ ਆਪਾਂ ਟਾਕੀ ਲਾਉਂਦੇ ਆ ਉਹ ਸੇਮ ਹੀ ਲਾ ਦਈਦੀ ਆ, ਵੀ ਉਨਾ ਹੀ ਗਲਾ ਖਿੱਚ ਦਈਦਾ ਉਨੀ ਟਾਕੀ। ਇਹਨੂੰ ਟਾਕੀ ਨੂੰ ਪੂਰਾ ਢਿੱਲਾ ਰੱਖਣਾ ਤੇ ਗਲੇ ਨੂੰ ਥੋੜ੍ਹਾ ਜਿਹਾ ਖਿੱਚਣਾ ਵਾ। ਉੱਪਰਲੀ ਟਾਕੀ ਜਿੰਨੀ ਢਿੱਲੀ ਹੋਊਗੀ, ਫਿਰ ਇਹਨੂੰ ਇਹਦਾ ਆਪਾਂ ਵਿੱਚ ਵਿੱਚ ਨਾ ਕੱਟ ਲਗਾ ਲਾਂਗੇ, ਜਿਹਦੇ ਕਰਕੇ ਸਫਾਈ ਆਉਂਦੀ ਹੈ ਪੂਰੀ। ਹੁਣ ਮੈਂ ਇਹਨੂੰ ਉੱਪਰੋਂ ਫੋਲਡ ਕਰਨ ਲੱਗੀ ਹਾਂ। ਜਿਹੜਾ ਫੋਲਡ ਕਰਾਂਗੇ, ਜਿੰਨੀ ਆਪਾਂ ਰੇਵ ਟਾਕੀ ਦਿਖਾਉਣੀ ਆ, ਤਰਪਾਈ ਕਰਨ ਲੱਗੇ ਹਾਂ, ਜਿੰਨੀ ਜਿੰਨੀ ਦਿਸਣੀ ਚਾਹੀਦੀ ਆ ਉਨੀ ਰੱਖ ਕੇ ਤੇ ਨਾਲ ਨਾਲ ਇਹਦੇ ਸਿਲਾਈ ਲਗਾ ਦੇਣੀ ਆ। ਬਿਲਕੁਲ ਕੰਨੀ ਕੰਨੀ ਤੇ ਸਿਲਾਈ ਲਗਾਵਾਂਗੇ। ਬਸ ਮੇਨ ਤਾਂ ਇਹਦੀ ਰੇਵ ਟਾਕੀ ਲਾਉਣ ਦਾ ਤਰੀਕਾ ਹੀ ਹੁੰਦਾ ਵਾ। ਜਿਹੜੀ ਰੇਵ ਟਾਕੀ ਲਾਉਣੀ ਉਹ ਢਿੱਲੀ ਰੱਖ ਕੇ ਲਾਓ ਤੇ ਕਮੀਜ਼ ਦੇ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚੋ, ਫਿਰ ਤੁਹਾਡੇ ਕਦੇ ਵੀ ਗਲੇ ਦੇ ਵਿੱਚ ਵਲ ਨਹੀਂ ਪਊਗਾ। ਹੁਣ ਇਹਨੂੰ ਆਪਾਂ ਨਾਲ ਨਾਲ ਕੰਨੀ ਕੰਨੀ ਤੇ ਸਿਲਾਈ ਲਗਾ ਦੇਣੀ ਆ ਰੇਵ ਟਾਕੀ ਨੂੰ। ਬਸ ਜਿੰਨੀ ਦਿਖਾਉਣੀ ਆ ਉਨੀ ਰੱਖਣੀ ਆ, ਬਸ ਸੇਮ ਸੇਮ ਹੋਣੀ ਚਾਹੀਦੀ ਆ, ਵੀ ਇਹ ਨਹੀਂ ਕਿਤੋਂ ਚੌੜੀ ਹੋ ਜੇ ਕਿਤੋਂ ਭੀੜੀ ਹੋ ਜੇ। ਇੱਕੋ ਜਿਹੀ ਕਰਕੇ ਇਹਨੂੰ ਸਿਲਾਈ ਲਗਾ ਦੇਣੀ ਆ। ਇਹ ਕੰਨੀ ਕੰਨੀ ਤੇ ਸਿਲਾਈ ਲਾਈ ਦੀ ਆ ਬਿਲਕੁਲ ਹੀ। ਇਹ ਆਪਾਂ ਸਿਲਾਈ ਲਗਾਤੀ ਆ ਤੇ ਜਿਹੜਾ ਵਿੱਚ ਇਹਦੇ ਫਾਲਤੂ ਕੱਪੜਾ ਏ ਉਹਨੂੰ ਆਪਾਂ ਕਟਿੰਗ ਕਰ ਦੇਵਾਂਗੇ, ਕਿਉਂਕਿ ਜੇ ਆਪਾਂ ਕਟਿੰਗ ਨਹੀਂ ਕਰਦੇਗੇ ਤੇ ਜਦੋਂ ਇਹਨੂੰ ਫੋਲਡ ਕਰੀਦਾ ਜਿਹੜਾ ਫਾਲਤੂ ਕੱਪੜਾ ਉਹ ਬਾਹਰ ਦਿਖਦਾ ਹੁੰਦਾ। ਇਹ ਜਿਹੜੀ ਆਪਾਂ ਸਿਲਾਈ ਲਗਾਈ, ਸਿਲਾਈ ਦੇ ਨਾਲੋਂ ਨਾਲੋਂ ਕਟਿੰਗ ਕਰ ਦੇਣਾ ਜਮਾਂ ਹੀ, ਤੇ ਫਿਰ ਪੂਰੀ ਫਿਨਿਸ਼ਿੰਗ ਆਉਂਦੀ ਹੈ ਇਹਦੇ 'ਚ। ਇਹਨੂੰ ਆਪਾਂ ਗਲੇ ਨੂੰ ਟਾਕੀ ਲਗਾ ਲਈ ਆ। Thank.